ਸਤਿ ਸ਼੍ਰੀ ਅਕਾਲ ਜੀ, ਮੈਂ mandeep kundi Takhtupura. ਦੋਸਤੋ, ਪਿਛਲੇ ਦਿਨੀ ਜੋ ਪਟਿਆਲੇ ਦੇ ਵਿੱਚ ਹੋਇਆ ਸੀ, ਕਰਨਲ ਵਰਸਸ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਰਾਤ ਨੂੰ ਲੜਾਈ ਹੋਈ ਸੀ, ਉਸ ਸੰਬੰਧ ਦੇ ਵਿੱਚ ਇਸ ਆਗੂ ਦੀ ਇੱਕ ਵੀਡੀਓ ਆਈ ਹੈ। ਦੇਖੋ, ਵੀਡੀਓ ਸੁਣ ਕੇ ਮੇਰੇ ਮਨ ਨੂੰ ਬਹੁਤ ਠੇਸ ਪਹੁੰਚੀ ਆ ਕਿ ਇੱਕ ਲੇਡੀਜ਼ ਉਹਨਾਂ ਦੇ ਪਰਿਵਾਰ ਦੀ ਅੱਗੇ ਹੋ ਕੇ, ਕਰਨਲ ਦੇ ਘਰ ਵਾਲੀ, ਉਸ ਬੱਚੇ ਦੀ ਮਾਂ ਅੱਗੇ ਹੋ ਕੇ ਜਿਹੜੀ ਆਪਣੀ ਲੜਾਈ ਆਪਦੇ ਹੱਕਾਂ ਦੀ, ਆਪਦੇ ਰਾਈਟਸ ਦੀ ਜਿਹੜੀ ਲੜ ਰਹੀ ਹੈ, ਤੇ ਉਹਨੂੰ ਇਹ ਮਤਲਬ ਕਾਫੀ ਕੁਛ ਬੋਲਿਆ ਜੀ, ਇਹ ਆਏ ਆ ਜੀ, ਇਹ ਫਲਾਨੇ ਥਾਂ 'ਤੇ ਵਿਕ ਗਈ ਜੀ। ਪਰ ਕੁੱਲ ਮਿਲਾ ਕੇ ਮੈਂ ਸਮਝਦਾ ਕਿ ਜਿਹੜੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਤੇ ਹੱਥ ਕੰਗਣ ਨੂੰ ਆਰਸੀ ਕੀ ਆ। ਤੁਸੀਂ ਆਹ ਲਾਸ਼ਾਂ ਜਿਹੜੀਆਂ ਪਈਆਂ ਵੀਆਂ, ਜਿਹੜੀਆਂ ਕਿ ਉਸ ਵਕਤ ਉੱਥੇ ਚਾਰ ਪੰਜ ਇੰਸਪੈਕਟਰਾਂ ਨੇ ਰਲ ਕੇ, ਠੀਕ ਆ ਨਾ, ਰਾਤ ਨੂੰ ਜਿਹੜਾ ਸਮਾਂ ਸੀ, ਉਸ ਮੁੰਡੇ ਦੇ ਦੱਸਣ ਮੁਤਾਬਕ ਵੀ ਅਸੀਂ ਵੀ ਚਲੋ ਬਾਹਰ ਖਾਣ ਪੀਣ ਗਏ ਸੀਗੇ, ਗੱਡੀ ਲੱਗੀ ਸੀ, ਪਰ ਚਲੋ ਮੰਨ ਲੈਂਦੇ ਹਾਂ ਕਿ ਇਹਨਾਂ ਨੇ ਜਿਹੜੀ ਰੋਂਗ ਵੇ ਗਲਤ ਪਾਰਕਿੰਗ ਕਰਤੀ, ਪਰ ਆਹ ਜਿਹੜੀਆਂ ਲਾਸ਼ਾਂ ਤੁਸੀਂ ਬਾਹਾਂ 'ਤੇ ਵੇਖ ਰਹੇ ਹੋ, ਇਹ ਕਿਸੇ ਲੋਕਤੰਤਰਿਕ ਸਰਕਾਰ ਦੀ ਲੋਕਾਂ ਪ੍ਰਤੀ ਇਹ ਜਵਾਬਦੇਹੀ ਆ? ਸੁਣਨ ਵਾਲੀ ਗੱਲ ਇਹ ਆ ਵੀ ਮੰਨ ਲਓ ਆਪਾਂ ਮੰਨ ਲੈਂਦੇ ਹਾਂ, ਪਹਿਲੀ ਗੱਲ ਤਾਂ ਇਹ ਆ ਵੀ ਹਜੇ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊਗਾ ਵੇਖਾਂਗੇ। ਕੀ ਇਹਨਾਂ ਕੋਲੇ ਰਾਈਟ ਸੀਗਾ, ਜਿਨ੍ਹਾਂ ਦੇ ਮੋਢਿਆਂ 'ਤੇ ਸਟਾਰ ਲੱਗੇ ਆ ਤਿੰਨ ਚਾਰ ਇੰਸਪੈਕਟਰਾਂ ਕੋਲੇ, ਇਹ ਰਾਈਟ ਸੀਗਾ ਕਿ ਇਹ ਕਾਨੂੰਨ ਨੂੰ ਹੱਥ ਲੈ ਕੇ, ਹੱਥ ਵਿੱਚ ਲੈ ਕੇ ਇਹਨਾਂ ਨੂੰ ਜਿਹੜਾ ਹੈਗਾ ਵੀ ਮਤਲਬ ਲੱਤ ਮੁੱਕੀ ਕਰਦੇ, ਇਹਨਾਂ ਨੂੰ ਕੁੱਟਦੇ, ਕਈ ਕਈ ਥਾਵਾਂ ਤੋਂ ਇੰਜਰਡ ਕਰਦੇ? ਮੈਂ ਨਹੀਂ ਕਹਿ ਰਿਹਾ, ਇਹ ਹਰ ਇੱਕ ਅੰਗਰੇਜ਼ੀ ਅਖਬਾਰ ਆ, ਜਿੰਨੇ ਵੀ ਨੈਸ਼ਨਲ ਮੀਡੀਆ, ਉਹ ਦੱਸ ਰਿਹਾ ਵੀ ਪੰਜ ਪੰਜ ਥਾਵਾਂ ਤੋਂ ਤਾਂ ਇੰਜਰਡ ਹੋਏ ਵੀ ਆ ਇਹ ਕਈ, ਠੀਕ ਹੈ ਨਾ। ਗੱਲ ਸਿਰਫ ਇੰਨੀ ਸੀ, ਇਹਦੇ ਮੁੰਡੇ ਦੇ ਦੱਸਣ ਮੁਤਾਬਕ ਇਹਨੇ ਇੰਗਲਿਸ਼ ਦੇ ਵਿੱਚ ਇੰਟਰਵਿਊ ਦਿੱਤੀ ਆ ਕਿ ਅਸੀਂ ਜਾ ਕੇ ਰੁਕੇ ਹਾਂ ਅਤੇ ਉਹਨਾਂ ਨੇ ਗੱਡੀ ਵਾਸਤੇ ਕਿਹਾ ਅਤੇ ਕਰਨਲ ਸਾਹਿਬ ਇਹ ਕਹਿਣ ਲੱਗਿਆ ਵੀ ਯਾਰ ਕੋਈ ਗੱਲ ਨਹੀਂ, ਤੁਸੀਂ, ਮੈਂ ਵੀ ਇੱਕ ਮਤਲਬ ਆਲਾ ਦਰਜੇ ਦਾ ਐਸ ਐਸ ਪੀ ਰੈਂਕ ਦੇ ਉੱਪਰ ਦਾ ਅਫਸਰ ਹਾਂ, ਕੋਈ ਗੱਲ ਨਹੀਂ, ਤੁਸੀਂ ਕਹਿ ਦਿਓ ਅਸੀਂ ਗੱਡੀ ਪਾਸੇ ਕਰ ਲਿਆ। ਇਸ ਗੱਲ ਨੂੰ ਲੈ ਕੇ ਉਹ ਕਰਨਲ ਦੇ ਜਿਹੜਾ ਹੈਗਾ ਫੇਸ 'ਤੇ ਪੰਚ ਹੁੰਦਾ, ਠੀਕ ਆ, ਤਾਂ ਉਹਨੂੰ ਦੋ ਤਿੰਨ ਜਾਣੇ ਹੋਰ ਕੁੱਟਦਾ, ਬੇਹੋਸ਼ ਹੋ ਕੇ ਡਿੱਗ ਪੈਂਦਾ। ਬੱਚਾ ਆਪਦੇ ਪਿਤਾ ਜਾਣਾ ਵੀ ਚਾਹੀਦਾ ਸੀ ਵੀ ਨੌਜਵਾਨ ਮੁੰਡਾ ਸੀ, ਹੱਕ ਵੀ ਬਣਦਾ ਸੀ, ਫਿਰ ਉਹਨੂੰ ਪੈ ਜਾਂਦੇ ਆ, ਠੀਕ ਆ। ਅੱਛਾ, ਫਿਰ ਕਿੰਨੇ ਦਿਨ ਹੋ ਗਏ ਉਹਦੇ ਘਰ ਵਾਲੀ ਕਹਿ ਰਹੀ ਆ ਕਿ ਇੱਕ ਐਫ ਆਰ ਆਈ ਦਰਜ ਨਹੀਂ ਹੋ ਰਹੀ, ਠੀਕ ਆ, ਸਾਰੀ ਦਿਹਾੜੀ ਉਹਨੂੰ ਘੁਮਾਈ ਫਿਰਦੇ ਆ। ਅੱਛਾ, ਫਿਰ ਜੇ ਐਫ ਆਰ ਆਈ ਦਰਜ ਹੁੰਦੀ ਆ ਤਾਂ ਉਹ ਅਣਪਛਾਤੇ ਬੰਦਿਆਂ 'ਤੇ ਹੁੰਦੀ ਆ, ਜਦ ਕਿ ਉਹ ਸਰੇਆਮ ਵੀਡੀਓਆਂ ਦਿਖਾ ਰਹੀ ਹੈ ਜਿਹੜੇ ਬੰਦੇ ਉੱਥੇ ਮਾਰ ਕੁਟਾਈ ਕਰ ਰਹੇ ਆ, ਠੀਕ ਆ, ਪੁਲਿਸ ਦੀ ਵਰਦੀ ਦੇ ਵਿੱਚ ਆ, ਸਟਾਰ ਲੱਗੇ ਵੇ ਆ, ਜੋ ਵੀ ਆ। ਅਤੇ ਫਿਰ ਸਮਝ ਨਹੀਂ ਆਉਂਦੀ ਵੀ ਜਾਂ ਪੰਜਾਬ ਪੁਲਿਸ ਨੂੰ ਇਹ ਨਹੀਂ ਪਤਾ ਵੀ ਉਹ ਕਿਹੜੇ ਬੰਦੇ ਸੀ ਜਿਹੜੇ ਮਾਰ ਕੁਟਾਈ ਕਰਦੇ। ਲੋਕਤੰਤਰਿਕ ਦੇਸ਼ ਦੇ ਵਿੱਚ, ਲੋਕਤੰਤਰਿਕ ਇੱਕ ਰਾਜ ਦੇ ਵਿੱਚ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਜੇ ਆਮ ਜਿਹੜੇ ਮਤਲਬ ਬੰਦੇ ਆ ਉਹਨਾਂ ਨੂੰ ਤਾਂ ਤੁਸੀਂ ਛੱਡੋ, ਇੱਕ ਆਲਾ ਦਰਜੇ ਦਾ ਜਿਹੜਾ ਅਫਸਰ ਆ ਕਰਨਲ ਰੈਂਕ ਦਾ, ਜੇ ਉਹਦੇ ਨਾਲ ਇਹ ਕੁਛ ਹੋ ਰਿਹਾ ਕਾਨੂੰਨ ਹੱਥ 'ਚ ਲੈ ਕੇ, ਤਾਂ ਆਮ ਲੋਕਾਂ ਦੀ ਕੌਣ ਸੁਣੂਗਾ? ਮੰਨ ਲਓ ਰਾਤ ਨੂੰ ਕੋਈ ਬੰਦਾ ਬਾਹਰ ਜਾਂਦਾ, ਠੀਕ ਹੈ ਨਾ, ਕੋਈ ਗਲਤ ਵੇ 'ਤੇ ਪਾਰਕਿੰਗ ਹੋ ਜਾਂਦੀ ਹੈ ਜਾਂ ਕਿਤੇ ਕੋਈ ਨਾਕੇ 'ਤੇ ਖੜ੍ਹੇ ਆ, ਇਹਦਾ ਮਤਲਬ ਜੇ ਤੁਹਾਡੇ ਸਟਾਰ ਲੱਗਿਆ ਤੁਸੀਂ ਇੰਸਪੈਕਟਰੀ ਰਾਜ ਥੋੜ੍ਹੀ ਪੈਦਾ ਕਰ ਦੇਣਾ।
ਕੁੱਲ ਮਿਲਾ ਕੇ ਇਸ ਆਗੂ ਨੇ ਜੋ ਵੀ ਕਿਹਾ, ਸਾਨੂੰ ਇਹਦੀਆਂ ਗੱਲਾਂ ਜਿਹੜੀਆਂ ਹੈਗੀਆਂ ਬਹੁਤ ਚੁਭੀਆਂ। ਤੁਸੀਂ ਵੀ ਆਪੋ ਆਪਣੇ ਵਿਚਾਰ ਦਿਓ। ਹਰ ਇੱਕ ਔਰਤ ਦਾ ਫਰਜ਼ ਬਣਦਾ ਆਪਦੇ ਪਰਿਵਾਰ ਪ੍ਰਤੀ, ਸਮਾਜ ਪ੍ਰਤੀ ਅਤੇ ਆਪਦੇ ਘਰ ਵਾਲੇ ਪ੍ਰਤੀ ਅੱਗੇ ਹੋ ਕੇ ਲੜਨਾ, ਠੀਕ ਹੈ ਨਾ। ਇਹਦੇ ਵਿੱਚ ਕੋਈ ਪੋਲੀਟੀਕਲ ਰੰਜਿਸ਼ ਨਹੀਂ ਹੈਗੀ, ਕੋਈ ਉਹਨੇ ਚੌਧਰ ਨਹੀਂ ਲੈਣੀ, ਠੀਕ ਹੈ ਨਾ, ਉਹਨੇ ਕੁਛ ਨਹੀਂ ਲੈਣਾ। ਤੁਸੀਂ ਵੇਖੋ, ਜੇ ਉਹਨੇ ਫਿਰ ਉਹਨੇ ਸੋਚਿਆ ਵੀ ਚਲੋ ਇਸ ਜੋ ਵੀ ਇਹ ਕੁਛ ਹੋਇਆ, ਠੀਕ ਆ, ਇਹਦੇ ਪ੍ਰਤੀ ਉਹ ਪ੍ਰੈਸ ਕਾਨਫਰੰਸ ਕਰਦੀ ਆ, ਉੱਥੇ ਜਾ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਮੀਡੀਆ ਵਾਲਿਆਂ ਨੂੰ, ਠੀਕ ਆ। It means media ਦਾ ਚੌਥਾ ਥੰਮ੍ਹ ਮੰਨਿਆ ਜਾਂਦਾ ਲੋਕਤੰਤਰਿਕ ਰਾਜ ਦਾ, ਠੀਕ ਹੈ ਨਾ। ਤਾਂ ਜੇ ਉੱਥੇ ਇਹਦੇ ਮੀਡੀਆ ਨਾਲ ਇਹ ਹੋ ਰਿਹਾ ਤਾਂ ਫਿਰ ਤੁਸੀਂ ਆਪੇ ਸਮਝੋ। ਕੁੱਲ ਮਿਲਾ ਕੇ ਜੇਕਰ ਅਧਿਕਾਰਾਂ ਦੀ ਗੱਲ ਕਰੀਏ ਤਾਂ ਇੱਕ ਬਹੁਤ ਪ੍ਰਸਿੱਧ ਜਿਹੜਾ ਹੈਗਾ ਦਾਰਸ਼ਨਿਕ ਲਿਖਦਾ ਵੀ ਜੇ ਤੁਹਾਨੂੰ ਮੁੱਕੀ ਘੁਮਾਉਣ ਦਾ ਅਧਿਕਾਰ ਆ, ਜਿੱਥੇ ਜਾ ਕੇ ਅਗਲੇ ਦਾ ਨੱਕ ਸ਼ੁਰੂ ਹੋ ਜਾਂਦਾ, ਉੱਥੇ ਜਾ ਕੇ ਤੁਹਾਡਾ ਮੁੱਕੀ ਘੁਮਾਉਣ ਦਾ, ਬਾਂਹ ਘੁਮਾਉਣ ਦਾ ਅਧਿਕਾਰ ਖਤਮ ਹੋ ਜਾਂਦਾ। ਇਸ ਲਈ ਜੇਕਰ ਅਧਿਕਾਰਾਂ ਦੀ ਗੱਲ ਕਰੀਏ ਤਾਂ ਅਧਿਕਾਰ ਬਹੁਤੇ ਲੋਕਾਂ ਦੇ ਜਿਹੜੇ ਉਹ ਦੱਬੇ ਜਾ ਰਹੇ, ਦਮਨ ਕੀਤੇ ਜਾ ਰਹੇ ਆ। ਆਪਾਂ ਆਮ ਹੀ ਦੇਖਦੇ ਹਾਂ ਕਿ ਕਿੰਨੇ ਕਿੰਨੇ ਆਪ ਤਿੰਨ ਤਿੰਨ ਜਾਣੇ ਇਹ ਪੰਜਾਬ ਪੁਲਿਸ ਦੇ ਬੰਦੇ ਮੋਟਰਸਾਈਕਲਾਂ, ਸਕੂਟਰਾਂ ਦੇ ਉੱਪਰ ਜਾਂਦੇ ਆ, ਠੀਕ ਹੈ ਨਾ। ਇਹਨਾਂ ਦੀਆਂ ਗੱਡੀਆਂ ਦੇ ਵਿੱਚ ਜਿੱਥੇ ਇਹ ਖੜ੍ਹੇ ਚਲਾਨ ਕੱਟ ਰਹੇ ਹੁੰਦੇ ਆ, ਉੱਥੇ ਇਹਨਾਂ ਦੀਆਂ ਆਪਦੀਆਂ ਗੱਡੀਆਂ ਦੇ ਜਿਹੜੇ ਕਾਗਜ਼ ਪੂਰੇ ਨਹੀਂ ਹੁੰਦੇ, ਠੀਕ ਹੈ ਨਾ, ਕਿਸੇ ਦਾ ਸਮਾਂ ਲੰਘਿਆ ਹੁੰਦਾ। ਕੁੱਲ ਮਿਲਾ ਕੇ ਇਸ ਲੇਡੀਜ਼ ਦੇ ਨਾਲ ਸਾਰੇ ਹੀ ਖੜ੍ਹੇ ਆ ਅਤੇ ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ ਦੇ ਵਿੱਚ ਹੋ ਸਕਦਾ ਕੱਲ੍ਹ ਨੂੰ ਮੋਗੇ ਤੋਂ ਵੀ ਜਿੰਨੇ ਸਾਬਕਾ ਸੈਨਿਕ ਆ ਉਹ ਵੀ ਆਪਦੇ ਜਿਹੜੀ ਇਹਨਾਂ ਦੀ ਆਰਮੀ ਆ, ਇਹਨਾਂ ਦੇ ਅਫਸਰ ਦੇ ਨਾਲ ਜੋ ਹੋਇਆ, ਜੋ ਵੀ ਉਹਨਾਂ ਤੋਂ ਵੱਡੇ ਛੋਟੇ ਰੈਂਕ ਦੇ ਆ ਸਾਰੇ, ਉਹ ਵੀ ਆਪਦੇ ਮਤਲਬ ਇੱਕ ਭਾਈਚਾਰੇ ਦੇ ਲਈ ਉਹਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਲਈ ਉੱਥੇ ਜਾ ਰਹੇ ਆ ਅਤੇ ਹੋਣਾ ਵੀ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਉਹੀ ਹੀ ਸਮੁਦਾਇ, ਉਹੀ ਇਕੱਠ ਬਚੂਗਾ ਜਿਹੜੇ ਇਕੱਠੇ ਰਹਿਣਗੇ, ਕਿਉਂਕਿ ਸਮਾਂ ਇੱਦਾਂ ਦਾ ਮਾੜਾ ਆ ਜਾਣਾ, ਇਕੱਲੇ ਕਹਿਰੇ ਨੂੰ ਇੱਥੇ ਲੋਕਾਂ ਨੇ ਵੇਚ ਕੇ ਖਾ ਜਾਇਆ ਕਰਨਾ, ਠੀਕ ਆ। ਖਾਸ ਕਰਕੇ ਜਿੱਥੇ ਆਪਾਂ ਦੇਖਦੇ ਹਾਂ ਕਿ ਜੇਕਰ ਅਧਿਕਾਰਾਂ ਦੀ ਗੱਲ ਹੁੰਦੀ ਹੈ। ਅਤੇ ਉਸ ਤੋਂ ਵੱਡੀ ਗੱਲ ਇਹ ਆ, ਜੇ ਮੈਂ ਪੰਜਾਬ ਪੁਲਿਸ ਦੀ ਗੱਲ ਕਰਾਂ ਤਾਂ ਕਿਸੇ ਬਹੁਤ ਵੱਡੇ ਜਿਹੜੇ ਫਿਲਾਸਫਰ ਲੇਖਕ ਨੇ ਇਹ ਵੀ ਕਿਹਾ ਵੀ ਜੇ ਤੁਹਾਡੇ ਚੁਬਾਰੇ ਦੀਆਂ ਪੌੜੀਆਂ ਜਾਣ ਵਾਲੀਆਂ ਗੰਦੀਆਂ ਨੇ ਤਾਂ ਤੁਸੀਂ ਗੁਆਂਢੀ ਨੂੰ ਛੱਤ 'ਤੇ ਪਏ ਕੂੜੇ ਦਾ ਉਲਾਂਭਾ ਨਹੀਂ ਦੇ ਸਕਦੇ। ਤੁਸੀਂ ਅੱਧੀ ਰਾਤ ਨੂੰ ਉੱਥੇ ਕੋਈ ਤੁਹਾਡਾ ਰੋਜ਼ਨਾਮਚੇ ਦੇ ਵਿੱਚ ਕੋਈ ਡਿਊਟੀ ਨਹੀਂ ਨਿਕਲੀ ਹੋਣੀ, ਤੁਸੀਂ ਵੀ ਤਾਂ ਜਵਾਬਦੇਹੀ ਦਿਓ ਨਾ ਵੀ ਕੀ ਕਰਨ ਗਏ ਸੀ, ਕਿਹੜੀ ਵਜ੍ਹਾ ਦੇ ਨਾਲ ਤੁਸੀਂ ਉੱਥੇ, ਮਤਲਬ ਉਹ ਕਹਿ ਰਿਹਾ ਕਿ ਸਾਰਿਆਂ ਨੇ ਡਰਿੰਕ ਕੀਤੀ ਵੀ ਸੀ, ਠੀਕ ਹੈ ਨਾ। ਇਸ ਕਰਕੇ ਜੇ ਮਤਲਬ ਉਹਦੇ ਕਹਿਣ ਨੂੰ ਫਰੋਲਣ ਲੱਗ ਜਾਓ ਤਾਂ ਬਹੁਤ ਕੁਛ ਫਰੋਲਿਆ ਜਾ ਸਕਦਾ। ਪਰ ਕੁੱਲ ਮਿਲਾ ਕੇ ਅੱਜ ਜਿਸ ਮੈਂ ਲੀ- ਜਿਸ ਲੀਡਰ ਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਸੀ, ਜਿਸ ਨੇ ਇਹ ਹੈਡਿੰਗ ਬਣਾ ਕੇ ਲਿਖਿਆ ਕਿ ਕਰਨਲ ਦੀ ਘਰਵਾਲੀ ਨੂੰ ਸਿੱਧਾ ਹੋਇਆ ਆਗੂ। ਦੇਖੋ, ਇਹ ਇਹ ਜਿਹੇ ਆਗੂਪਣੇ ਤੋਂ ਆਪਾਂ ਲੈਣਾ ਕੀ ਹੈ, ਠੀਕ ਹੈ ਨਾ। ਅਸੀਂ ਜੋ ਪਿੱਛੇ ਬੀਤ ਗਿਆ ਸਾਨੂੰ ਨਹੀਂ ਪਤਾ ਉਹ ਸਮਾਂ ਕੀ ਸੀ, ਕਿੱਦਾਂ ਦਾ ਉਹਨਾਂ ਦਾ ਪਰਿਵਾਰ ਹੋਊਗਾ। ਕੋਈ ਵੀ ਪਰਿਵਾਰ ਆ ਜਿਹੜਾ ਐਡਾ ਵੀ ਉਹ ਨਰਮ ਨਹੀਂ ਹੁੰਦਾ। ਜੇ ਮੰਨ ਲਓ ਇਹਦੇ ਘਰ ਵਾਲੀ ਨੇ ਉਹਨਾਂ ਦੇ ਨਾਲ ਕੰਪਰੋਮਾਈਜ਼ ਕਰ ਲਿਆ ਸੀ ਤਾਂ ਉਹ ਦੁਬਾਰਾ ਖੜ੍ਹੇ ਹੋ ਜਾਂਦੇ, ਉਹ ਮੀਡੀਆ ਦੇ ਵਿੱਚ ਜਾਂਦੇ, ਪ੍ਰੈਸ ਕਾਨਫਰੰਸ ਕਰਦੇ, ਹੈ ਨਾ। ਪਰ ਫਿਲਹਾਲ ਇੱਕ ਲੇਡੀ ਨੂੰ ਇਹ ਗੱਲਾਂ ਕਹਿਣੀਆਂ, ਮੈਂ ਸਮਝਦਾ ਇੱਕ ਮਰਦ ਜਾਤ ਲਈ ਬਹੁਤ ਗਲਤ ਗੱਲ ਆ, ਕਿਉਂਕਿ ਮੈਂ ਸਮਝਦਾ ਉਹ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਹੀ ਜਿਹੜੀ ਉਹ ਫਾਈਟ ਕਰ ਰਹੀ ਆ। ਜੇ ਕਿਤੇ ਆਮ ਘਰ ਦੀ ਜਨਾਨੀ ਹੁੰਦੀ, ਹੋ ਸਕਦਾ ਕਿ ਉਹਨੂੰ ਡਰਾ ਧਮਕਾ ਕੇ ਅੰਦਰ ਬਿਠਾਇਆ ਜਾ ਸਕਦਾ, ਠੀਕ ਹੈ ਨਾ। ਉਹ ਸਾਰੇ ਵੈਲ ਐਜੂਕੇਟਡ ਹੋਣ ਦਾ ਕਰਕੇ ਜਿਹੜੀ ਗੱਲ ਇਹ ਮੀਡੀਆ ਦੇ ਵਿੱਚ ਆ ਗਈ, ਮੀਡੀਆ ਦੇ ਉੱਪਰ ਜਾ ਵੜੀ, ਨਹੀਂ ਤਾਂ ਇੱਥੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ, ਆਮ ਘਰਾਂ ਦੇ ਬੱਚਿਆਂ ਨੂੰ ਦਬਕੇ ਮਾਰ ਕੇ ਡਰਾਇਆ ਜਾਂਦਾ। ਇਸ ਲਈ ਇਹਨਾਂ ਇੰਸਪੈਕਟਰਾਂ ਨੇ ਇਹਨਾਂ ਨੇ ਜੋ ਵੀ ਇਹਦੇ ਵਿੱਚ ਏਐਸਆਈ, ਸਬ ਇੰਸਪੈਕਟਰ, ਜੋ ਵੀ ਮੌਜੂਦਾ ਲੋਕ, ਇਹਨਾਂ ਨੇ ਜੋ ਕੀਤਾ ਬੇਹੱਦ ਮਾੜਾ ਕੀਤਾ, ਕਿਉਂਕਿ ਵਰਦੀ ਸਿਰਫ ਸਰਕਾਰ ਵੱਲੋਂ ਪੰਜਾਬ ਪੁਲਿਸ ਨੂੰ ਲੋਕਾਂ ਦੀ ਹਿਫਾਜ਼ਤ ਦੇ ਲਈ ਦਿੱਤੀ ਜਾਂਦੀ ਹੈ, ਨਾ ਕਿ ਉਹਨਾਂ ਦੀਆਂ ਭਾਵਨਾਵਾਂ ਦਾ ਦਮਨ ਕਰਨ ਲਈ, ਆਪਦੇ ਹੱਥ ਦੇ ਵਿੱਚ ਕਾਨੂੰਨ ਲੈ ਕੇ ਉਹਨਾਂ ਦੇ ਉੱਪਰ ਡੰਡਾ ਚਲਾਉਣ ਲਈ, ਲੱਤ ਮੁੱਕੀ ਚਲਾਉਣ ਲਈ ਜਾਂ ਉਹਨਾਂ ਨੂੰ ਇੰਜਰਡ ਕਰਨ ਲਈ, ਠੀਕ ਹੈ ਨਾ। ਕਿਉਂਕਿ ਜਿਹੜਾ ਕਾਨੂੰਨ ਆ ਉਹ ਸਾਰਿਆਂ ਦੇ ਲਈ ਬਰਾਬਰ ਆ, ਅਤੇ ਖਾਸ ਕਰਕੇ ਜੇ ਪਹਿਲਾਂ ਇਹ ਕਾਨੂੰਨ ਨੂੰ ਪੜ੍ਹਨਗੇ ਤਾਂ ਫਿਰ ਹੀ ਦੂਸਰੇ ਲੋਕਾਂ ਦੇ ਕਾਨੂੰਨ ਜਿਹੜਾ ਉਹ ਲਾਗੂ ਹੋਊਗਾ। ਇਸ ਕਿਸਾਨ ਜੋ ਵੀ, ਸੌਰੀ, ਕਿਸਾਨ ਆਗੂ ਨਹੀਂ ਕਹਿ ਸਕਦਾ ਮੈਂ, ਇਸ ਆਗੂ ਦੀਆਂ ਗੱਲਾਂ ਸਾਨੂੰ ਜਚੀਆਂ ਨਹੀਂ। ਤੁਹਾਨੂੰ ਕਿਵੇਂ ਲੱਗੀਆਂ, ਠੀਕ ਆ, ਆਪੋ ਆਪਣੇ ਵਿਚਾਰ ਅਤੇ ਸੁਝਾਅ ਜ਼ਰੂਰ ਦਿਓ, ਕਿਉਂਕਿ ਬਾਅਦ ਦੇ ਵਿੱਚ ਖੜ੍ਹੇ ਹੋ ਕੇ ਕਿਸੇ ਦੀਆਂ ਬੁਰਾਈਆਂ ਨੂੰ ਫੜਨਾ ਬਹੁਤ ਸੌਖਾ ਹੁੰਦਾ। ਜਦੋਂ ਕੋਈ ਲੜ ਰਿਹਾ ਆਪਦੇ ਹੱਕਾਂ ਲਈ, ਆਪਦੇ ਪਰਿਵਾਰ ਪ੍ਰਤੀ, ਆਪਦੇ ਘਰ ਵਾਲੇ ਪ੍ਰਤੀ, ਆਪਦੇ ਬੱਚੇ ਪ੍ਰਤੀ, ਤਾਂ ਉਹਦਾ ਸਾਥ ਦੇਣ ਦਾ ਸਾਰਿਆਂ ਦਾ ਹੱਕ ਬਣਦਾ। ਪਟਿਆਲੇ ਦੇ ਵਿੱਚ ਜੋ ਪੰਜਾਬ ਪੁਲਿਸ ਨੇ ਕੀਤਾ, ਮੈਂ ਸਮਝਦਾ ਬਹੁਤ ਗਲਤ ਕੀਤਾ, ਕਿਉਂਕਿ ਸਾਰੇ ਅਫਸਰ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਚੰਗੇ ਅਫਸਰ ਵੀ ਵਿੱਚ ਹੈਗੇ ਆ, ਆਲਾ ਦਰਜੇ ਦੇ ਹੈਗੇ ਆ, ਜਿਹੜੇ ਮਤਲਬ ਗਿਆਨ ਨੂੰ ਪੁੱਛਦੇ ਆ, ਠੀਕ ਹੈ ਨਾ। ਅਤੇ ਪਰ ਇਹ ਜੋ ਕੁਛ ਹੋ ਰਿਹਾ, ਇਹ ਸਰਕਾਰ ਪ੍ਰਤੀ ਜਿਹੜਾ ਹੈਗਾ ਇੱਕ ਰੋਸ ਲੋਕਾਂ ਦੇ ਵਿੱਚ ਪੈਦਾ ਹੋ ਰਿਹਾ ਵੀ ਜੇ ਕਰਨਲ ਦਾ ਇਹ ਹਾਲ ਹੋ ਰਿਹਾ, ਉਹਦੇ ਪਰਿਵਾਰ ਦਾ ਇਹ ਹਾਲ ਹੋ ਰਿਹਾ, ਤਾਂ ਇੱਕ ਆਮ ਜਿਹੜੀ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਤਾਂ ਜਿਹੜੇ ਉਹਨਾਂ ਦੇ ਅਧਿਕਾਰ ਆ ਉਹ ਕਿੱਥੇ ਜਾਣਗੇ? ਇਹ ਸਾਰੀਆਂ ਗੱਲਾਂ ਸੋਚਣ ਵਾਲੀਆਂ ਨੇ। ਆਓ ਰਲ ਮਿਲ ਕੇ ਆਪੋ ਆਪਣੇ ਢੰਗ ਦੇ ਨਾਲ, ਆਪੋ ਆਪਣੇ ਵਿਚਾਰਾਂ ਦੇ ਨਾਲ, ਆਪੋ ਆਪਣੇ ਕਮੈਂਟਸ ਦੇ ਨਾਲ, ਆਪੋ ਆਪਣੇ ਮੀਡੀਆ ਦੇ ਜ਼ਰੀਏ, ਕਿਉਂਕਿ ਸੋਸ਼ਲ ਮੀਡੀਆ ਬਹੁਤ ਵੱਡੀ ਅੱਜ ਕੱਲ੍ਹ ਇੱਕ ਪਾਵਰ ਆ, ਆਪਾਂ ਇਸ ਪਰਿਵਾਰ ਦਾ ਸਾਥ ਦਈਏ ਕਿ ਉਸ ਨੂੰ ਇਨਸਾਫ ਮਿਲੇ। ਜੇ ਉਹਨਾਂ ਨੂੰ ਇਨਸਾਫ ਮਿਲਦਾ ਤਾਂ ਸਮਝ ਲਓ ਤੁਹਾਨੂੰ ਜਿਹੜੇ ਆਪਾਂ ਆਮ ਲੋਕ ਆ ਉਹਨਾਂ ਨੂੰ ਜਿਹੜਾ ਉਹ ਇਨਸਾਫ ਮਿਲ ਸਕਦਾ, ਨਹੀਂ ਤਾਂ ਤੁਸੀਂ ਉਮੀਦ ਨਾ ਰੱਖਿਓ। ਫਿਰ ਇੰਸਪੈਕਟਰੀ ਰਾਜ ਦੇ ਵਿੱਚ ਜੋ ਧੱਕੇ ਹੁੰਦੇ ਆਪਾਂ ਪਿਛਲੇ ਸਮਿਆਂ ਤੋਂ ਵੀ ਦੇਖਦੇ ਆ ਰਹੇ ਹਾਂ। ਕਿਤੇ ਇਹ ਨਾ ਹੋਵੇ ਕਿ ਜ਼ਿਆਦਾ ਖੁੱਲ੍ਹਾਂ ਦੇਣ ਕਰਕੇ ਪੰਜਾਬ ਪੁਲਿਸ ਨੂੰ ਸਰਕਾਰ ਵੱਲੋਂ, ਠੀਕ ਆ, ਤਾਂ ਆਉਣ ਵਾਲੇ ਸਮੇਂ ਜਿਹੜੇ ਹੈਗੇ ਦਿਨ ਉਹ ਆਮ ਲੋਕਾਂ ਦੇ ਲਈ, ਸਾਡੀ ਨੌਜਵਾਨੀ ਦੇ ਲਈ, ਸਾਡੇ ਆਮ ਪਰਿਵਾਰਾਂ ਦੇ ਲਈ ਉਹ ਮਾੜੇ ਹੋਣ। ਕੁੱਲ ਮਿਲਾ ਕੇ ਇਸ ਮੈਡਮ ਦਾ, ਇਸ ਭੈਣ ਦਾ, ਇੱਕ ਮਾਂ ਦਾ, ਇੱਕ ਪਤਨੀ ਦਾ ਸਾਥ ਦਈਏ, ਕਿਉਂਕਿ ਜਿਹੜੀ ਉਹ ਲੜਾਈ ਲੜ ਰਹੀ ਆ ਬਹੁਤ ਵਧੀਆ ਢੰਗ ਨਾਲ ਲੜ ਰਹੀ ਆ ਔਰ ਬੜੇ ਜਵਾਬਦੇਹ ਤਰੀਕੇ ਦੇ ਨਾਲ ਲੜ ਰਹੀ ਆ। ਬਹੁਤ ਬਹੁਤ ਧੰਨਵਾਦ।